ਪਾਣੀ ਦੀ ਜਿਹੜੀ ਹੈ ਤੇਜ਼ ਬਹਾਵ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਹ ਕਾਰਨਰ ਤੋਂ ਲੈ ਕੇ ਇਸ ਤਰ੍ਹਾਂ ਪੂਰੀ ਜ਼ਮੀਨ ਜਿਹੜੀ ਹੈ ਪਾਣੀ ਜਿਹੜਾ ਰੋੜ ਕੇ ਲੈ ਗਿਆ। ਪਾਣੀ ਦੀ ਸਪੀਡ ਕਿੰਨੀ ਤੇਜ਼ ਜਿਹੜੀ ਹੈ ਸਤਲੁਜ ਨਦੀ ਦੀ ਹੈ, ਪਾਣੀ ਲਗਾਤਾਰ ਵੱਧ ਰਿਹਾ, ਕਿਸਾਨਾਂ ਦੀ ਚਿੰਤਾ ਲਗਾਤਾਰ ਵੱਧ ਰਹੀ ਹੈ।
ਪਰ ਇੱਥੋਂ ਦੀ ਮਿੱਟੀ ਬਹੁਤ ਖੋਰ ਲਗਿਆ, ਪਿੰਡ ਦੇ ਬਿਲਕੁਲ ਨਜ਼ਦੀਕ ਆ ਗਿਆ। ਇਹਦੀ ਕੋਈ ਲੋਚ ਨਹੀਂ, ਕੋਈ ਕੁਛ ਨਹੀਂ, ਸਾਰੀਆਂ ਜ਼ਮੀਨਾਂ ਬਰਬਾਦ ਕਰੀ।
ਹਾਲਾਤ ਮਾੜੇ ਨੇ, ਬਹੁਤ ਮਾੜੇ ਨੇ। ਝੋਨਾ ਸਾਡਾ ਢਾਹ ਤੇ ਦਰਿਆ ਲੈ ਗਿਆ ਘਣਾ, ਫਸਲਾਂ ਡੁੱਬ ਗਈਆਂ ਤੇ ਕੋਈ ਹਾਲ ਨਹੀਂ ਇੱਥੇ ਗਾ, ਕੋਈ ਸਾਨੂੰ ਪੁੱਛ ਪੜਤਾਲ ਨਹੀਂ ਕਰਦੇ।
ਉਹ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜੀ ਹੈ ਬੀਐਸਐਫ ਦੀ ਜਿਹੜੀਆਂ ਪੋਸਟਾਂ ਵੀ ਜਿਹੜੀਆਂ ਉਹ ਵੀ ਕਿੱਥੇ ਨਾ ਕਿੱਥੇ ਜਿਹੜੀ ਹੈ ਪਾਣੀ ਦੇ ਜਿਹੜੀ ਹੈ ਚਪੇਟ 'ਚ ਨਜ਼ਰ ਆ ਰਹੀਆਂ। ਸਤਲੁਜ ਨਦੀ ਦਾ ਜਲ ਸਤਰ ਵਧਣ ਦੇ ਨਾਲ ਕਿੱਥੇ ਨਾ ਕਿੱਥੇ ਕਿਸਾਨਾਂ ਦੀਆਂ ਮੁਸ਼ਕਲਾਂ ਇੱਕ ਵਾਰੀ ਫਿਰ ਜਿਹੜੀਆਂ ਵਧਦੀਆਂ ਨਜ਼ਰ ਆ ਰਹੀਆਂ। ਇਸ ਵਕਤ ਤੁਹਾਨੂੰ ਤਾਜ਼ੀਆਂ ਤਸਵੀਰਾਂ ਦਿਖਾਵਾਂਗੇ ਫਿਰੋਜ਼ਪੁਰ ਦਾ ਸਰਹੱਦੀ ਪਿੰਡ ਟਿੰਡੀਵਾਲਾ। ਟਿੰਡੀਵਾਲਾ ਦੇ ਵਿੱਚ ਜਿਹੜਾ ਹੈ ਸਤਲੁਜ ਨਦੀ ਦਾ ਕਹਿਰ ਲਗਾਤਾਰ ਜਾਰੀ ਹੈ ਔਰ ਕਿਸਾਨਾਂ ਦੀਆਂ ਪੈਲੀਆਂ ਜਿਹੜੀਆਂ ਹੈ, ਜ਼ਮੀਨਾਂ ਨੇ, ਉਹ ਪਾਣੀ ਦੀ ਚਪੇਟ 'ਚ ਲਗਾਤਾਰ ਆ ਰਹੀਆਂ। ਮੇਰੇ ਪਿੱਛੇ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਜਿਹੜੀ ਪੈਲੀ ਸੀ, ਜ਼ਮੀਨ ਸੀਗੀ, ਇਸ ਜਗ੍ਹਾ ਤੇ ਜਿਹੜਾ ਸੀਗੀ ਔਰ ਪਾਣੀ ਦੀ ਜਿਹੜੀ ਹੈ ਤੇਜ਼ ਬਹਾਵ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਹ ਕਾਰਨਰ ਤੋਂ ਲੈ ਕੇ ਇਸ ਤਰ੍ਹਾਂ ਪੂਰੀ ਜ਼ਮੀਨ ਜਿਹੜੀ ਹੈ ਪਾਣੀ ਜਿਹੜਾ ਰੋੜ ਕੇ ਲੈ ਗਿਆ। ਦੱਸਦੇ ਕਿ ਦੋ ਹਜ਼ਾਰ ਤੇਈ ਦੇ ਜ਼ਖਮ ਹਜੇ ਭਰੇ ਨਹੀਂ ਸੀਗੇ ਕਿ ਦੋ ਹਜ਼ਾਰ ਪੱਚੀ ਦਾ ਜਿਹੜਾ ਪਾਣੀ ਦਾ ਜਿਹੜਾ ਤੇਜ਼ ਬਹਾਵ ਨੇ ਇੱਕ ਵਾਰ ਫਿਰ ਜਿਹੜੇ ਕਿਸਾਨਾਂ ਦੀਆਂ ਜਿਹੜੇ ਹੈ ਚਿਹਰੇ ਜਿਹੜੇ ਮੁਰਝਾ ਦਿੱਤੇ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜੇ ਖੜੇ ਹੋਏ ਨੇ ਸਤਲੁਜ ਨਦੀ ਦੇ ਕਿਨਾਰੇ, ਚਿੰਤਾ ਜਿਹੜੀ ਉਹਨਾਂ ਦੇ ਸ਼- ਜਿਹੜਾ ਅਹ ਜਿਹੜੀ ਤਿੜਕਦੀ ਨਜ਼ਰ ਆ ਰਹੀ ਹੈ ਉਹਨਾਂ ਦੇ ਚਿਹਰਿਆਂ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿਸਾਨ ਔਰ ਪਾਣੀ ਦਾ ਬਹਾਵ ਜੋ ਹੈ, ਜੇ ਗੱਲ ਕੀਤੀ ਜਾਵੇ ਤਾਂ ਬਹੁਤ ਤੇਜ਼ੀ ਨਾਲ ਜਿਹੜਾ ਵੱਧ ਰਿਹਾ ਹੈ, ਤਾਂ ਜਿਸ ਦੇ ਨਾਲ ਹਜੇ ਤੱਕ ਤਾਂ ਜ਼ਮੀਨਾਂ ਦਾ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਤੁਸੀਂ ਦੂਜੇ ਪਾਸੇ ਇਸ ਦਰਿਆ ਤੋਂ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਉੱਚੀ ਉੱਚੀ ਜਿਹੜੀ ਹੈ ਤੁਸੀਂ ਪਹਾੜ ਦੇਖ ਰਹੇ ਹੋ, ਪਹਾੜ ਨਹੀਂ, ਇਹ ਰੇਤਾ ਦੇ ਪਹਾੜ ਨੇ। ਇਹ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਪਾਣੀ ਆਇਆ ਸੀਗਾ ਤਾਂ ਉਸ ਤੋਂ ਬਾਅਦ ਇਹ ਜਿਹੜੇ ਹੈ ਅ, ਪਹਾੜਾਂ ਦੇ ਜਿਹੜੇ ਢੇਰ ਲੱਗੇ, ਰੇਤਾ ਢੇਰ ਲੱਗੇ ਨੇ, ਇਹ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਪਾਣੀ ਆਇਆ ਸੀਗਾ। ਤਾਂ ਹੁਣ ਤੁਸੀਂ ਦੇਖ ਸਕਦੇ ਹੋ, ਮੈਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ ਪਾਣੀ ਦੀ ਸਪੀਡ ਕਿੰਨੀ ਤੇਜ਼ ਜਿਹੜੀ ਹੈ ਸਤਲੁਜ ਨਦੀ ਦੀ ਹੈ। ਪਾਣੀ ਲਗਾਤਾਰ ਵੱਧ ਰਿਹਾ, ਕਿਸਾਨਾਂ ਦੀ ਚਿੰਤਾ ਲਗਾਤਾਰ ਵੱਧ ਰਹੀ ਹੈ, ਕਿਉਂਕਿ ਅੱਜ ਜਿੱਥੇ ਪਾਣੀ ਇਹਨਾਂ ਜ਼ਮੀਨਾਂ ਨੂੰ ਨੁਕਸਾਨ ਪਹੁੰਚਦਾ ਕਰਦਾ ਕਰਦਾ ਹੋਇਆ ਉਹ ਪਿੰਡ ਵੱਲ ਨੂੰ ਜਿਹੜਾ ਵੱਧਦਾ ਜਾ ਰਿਹਾ ਹੈ। ਤਾਂ ਇਹ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਿਹਾ ਤੇ ਸਾਡੇ ਨਾਲ ਕੁਝ ਕਿਸਾਨ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਅਹ ਬਾਬਾ, ਕਿਹੜਾ ਪਿੰਡ ਹੈ, ਕੀ ਨਾਮ ਹੈ?
ਆਪਣਾ ਪਿੰਡ ਚਾਂਦੀਵਾਲਾ ਹੈ ਤੇ ਨਾਲ ਟੈਂਡੀ ਵਾਲਾ ਪਿੰਡ। ਇੱਥੇ ਅਸੀਂ ਆਏ ਸੀ ਦਰਿਆ ਵੇਖਣ, ਪਰ ਇੱਥੋਂ ਦੀ ਮਿੱਟੀ ਬਹੁਤ ਖੋਰ ਲਗਿਆ, ਪਿੰਡ ਦੇ ਬਿਲਕੁਲ ਨਜ਼ਦੀਕ ਆ ਗਿਆ। ਇਹਦੀ ਕੋਈ ਲੋਚ ਨਹੀਂ, ਕੋਈ ਕੁਛ ਨਹੀਂ, ਸਾਰੀਆਂ ਜ਼ਮੀਨਾਂ ਬਰਬਾਦ ਕਰੀ ਜਾਂਦੇ। ਕਿਸਾਨ ਪਰੇਸ਼ਾਨ ਹੋ ਰਹੇ ਨੇ, ਜ਼ਮੀਨਾਂ ਡਿੱਗ ਰਹੀਆਂ ਨੇ ਤੇ ਭੁੱਖਮਰੀ ਪੈ ਜਾਣੀ। ਜੇ ਜ਼ਮੀਨ ਹੀ ਨਾ ਬਚੀ ਤਾਂ ਕਿਸਾਨ ਕੀ ਖਾਊਗਾ? ਆ ਦੇਖੋ, ਸਾਰੀਆਂ ਜ਼ਮੀਨਾਂ ਖੋਰ ਕੇ ਲੈ ਗਿਆ, ਪਾਣੀ ਤੇਜ਼ ਹੈ।
ਇਸ ਕਰਕੇ ਇਹਨਾਂ ਦੇ ਵਿੱਚ ਨੋਚਾਂ ਬਣਾਉਣੀਆਂ ਚਾਹੀਦੀਆਂ ਨੇ। ਇੱਕ ਇਹਨਾਂ ਨੂੰ ਆਉਣ ਜਾਣ ਦੀ ਬੜੀ ਮੁਸ਼ਕਲ ਹੈ। ਇੱਥੋਂ ਪੁਲ ਅਹ ਸਿੱਖਿਆ ਮੰਤਰੀ ਆਇਆ ਸੀ ਨਾ, ਪੁਲ ਮਨਜ਼ੂਰ ਕਰਕੇ ਗਿਆ ਸੀ, ਉਹ ਅਜੇ ਤੱਕ ਪੁਲ ਨਹੀਂ ਬਣਿਆ।
ਆ ਬਿਲਕੁਲ, ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਹੈ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੀ ਜਿਹੜੇ ਇੱਥੇ ਪਹੁੰਚੇ ਸਨ, ਤਾਂ ਉਹਨਾਂ ਵੱਲੋਂ ਵੀ ਜਿਹੜਾ ਇੱਥੇ ਇਹਨਾਂ ਨਾਲ ਕਿਸਾਨਾਂ ਨਾਲ ਵਾਅਦਾ ਕੀਤਾ ਗਿਆ ਸੀਗਾ ਕਿ ਵੀ ਇੱਥੇ ਜਿਹੜੇ ਹੈ ਇਸ ਨੂੰ ਪੁਲ ਜਿਹੜਾ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਏਗੀ। ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਤਸਵੀਰ ਹੋਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇੱਥੋਂ ਜਿਹੜੇ ਬੱਚੇ ਨੇ, ਉਹ ਪਿੰਡ ਹੈ ਕਾਲੂਵਾਲਾ, ਕਾਲੂਵਾਲਾ ਤੋਂ ਜਦੋਂ ਉਹ ਆਪਣੇ ਸਕੂਲ ਆਉਂਦੇ ਤਾਂ ਇਸ ਬੇੜੇ ਰਾਹੀਂ ਆਉਂਦੇ ਸੀਗੇ, ਤਾਂ ਉਦੋਂ ਉਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਵੀ ਇਹ ਜਿਹੜੀ ਹੈ ਇਸ ਨੂੰ ਪੁਲ ਬਣਾਉਣ ਦੀ ਜਿਹੜੀ ਪ੍ਰਕਿਰਿਆ ਜਿਹੜੀ ਹੈ ਉੱਚ ਦਰਬਾਰੇ ਪਹੁੰਚਾਈ ਜਾਏਗੀ, ਪਰ ਹਜੇ ਤੱਕ ਕੋਈ ਵੀ ਜਿਹੜੀ ਹੈ ਇਹ ਜਿਹੜੀ ਹੈ ਕਿਸਾਨਾਂ ਦੀ ਜਿਹੜੀ ਉਮੀਦ ਪੂਰੀ ਨਹੀਂ ਹੋ ਰਹੀ ਹੈ। ਤਾਂ ਹੋਰ ਵੀ ਕਿਸਾਨ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬੇ ਜੀ, ਕੀ ਨਾਮ ਹੈ ਤੁਹਾਡਾ?
ਬਾਜ ਸਿੰਘ।
ਬਾਜ ਸਿੰਘ, ਕਿਹੜਾ ਪਿੰਡ ਹੈ?
ਟਿੰਡੀ ਵਾਲਾ।
ਤਾਂ ਕੀ ਹਾਲਾਤ ਨੇ ਇਸ ਵਕਤ ਪਾਣੀ ਦੇ, ਜੇ ਗੱਲ ਕੀਤੀ ਜਾਵੇ ਤਾਂ ਕਿਹੋ ਜਿਹੇ ਹਾਲਾਤ ਨੇ?
ਹਾਲਾਤ ਮਾੜੇ ਨੇ, ਬਹੁਤ ਮਾੜੇ ਨੇ। ਝੋਨਾ ਸਾਡਾ ਢਾਹ ਤੇ ਦਰਿਆ ਲੈ ਗਿਆ ਘਣਾ, ਫਸਲਾਂ ਡੁੱਬ ਗਈਆਂ ਤੇ ਕੋਈ ਹਾਲ ਨਹੀਂ ਇੱਥੇ ਗਾ। ਕੋਈ ਸਾਨੂੰ ਪੁੱਛ ਪੜਤਾਲ ਨਹੀਂ ਕਰਦੇ, ਕੋਈ ਅਜੇ ਨਹੀਂ ਆਇਆ ਕੋਈ ਵੀ।
ਪ੍ਰਸ਼ਾਸਨ ਨੇ ਆ ਕੇ ਸਾਰ ਲਿੱਤੀ ਤੁਹਾਡੀ?
ਨਾ ਜੀ।
ਕੋਈ ਨਹੀਂ ਆਇਆ?
ਨਾ ਜੀ।
ਤਾਂ ਪਾਣੀ ਦਾ ਬਹਾਵ ਕਿੰਨਾ ਤੇਜ਼ ਹੈ, ਕਿੰਨਾ ਕੁ ਜ਼ਮੀਨਾਂ ਜਿਹੜੀਆਂ ਜਿਹੜੀ ਤੁਸੀਂ ਝੋਨੇ ਦੀ ਫਸਲ ਬੀਜੀ ਹੈ, ਕਿੰਨਾ ਕੁ ਨੁਕਸਾਨ ਹੋ ਰਿਹਾ?
ਇੱਥੇ ਕਈ ਅੰਕੜ ਹੋ ਗਏ ਨੇ, ਇੱਕ ਸਾਈਡ ਤੇ ਇੱਥੇ ਸਾਰਾ ਹੋ ਗਿਆ ਇਲਾਕਾ ਵਾ।
ਪਾਣੀ ਥੋੜਾ ਏਰੀਆ ਵਿੱਚ ਬਚਿਆ ਨੇ ਸਾਰਾ ਪਾਣੀ।
ਬਚਾ ਪਾਣੀ ਸਾਰਾ ਹੋ ਗਿਆ ਹੈ। ਇੱਕ ਥੋੜਾ ਜਿਹਾ ਇਲਾਕਾ ਬਚਿਆ ਹੈ, ਕਿ ਟਿੱਬੀਆਂ ਟਿੱਬੀਆਂ ਵੀ ਬਚੀਆਂ ਨੇ ਕਿਤੇ ਤੇ ਤੋੜ ਦੋ ਢਾਈ ਹਜ਼ਾਰ ਹੈਗਾ ਕਿੱਲਾ, ਉਹ ਹਾਲੇ ਰਾਹ ਹੋ ਗਏ ਨੇ।
ਹੁਣ ਤੁਸੀਂ ਦਰਿਆ ਪਾਰ ਕਰਨਾ, ਅਗਲੇ ਪਿੰਡ ਜਾਣਾ, ਤਾਂ ਕਿਵੇਂ ਲੱਗ ਰਿਹਾ? ਪਾਣੀ ਦਾ ਤੇਜ਼ ਇੰਨਾ ਬਹਾਵ ਹੈ ਤਾਂ ਕਿਵੇਂ ਜਾਓਗੇ?
ਬੜੀ ਮੁਸ਼ਕਲ ਨਾਲ ਜਾਂਦੇ ਨੇ, ਕੋਈ ਪੰਜ ਛੇ ਬੰਦੇ ਹੋਣ ਤਾਂ ਮਹੇ ਜਾਂਦੇ, ਬੇੜੀ ਮਹੇ ਜਾਂਦੀ ਏ, ਉਹ ਵੀ ਡੋਲਦੀ ਜਾਂਦੀ ਹੁੰਦੀ, ਖਤਰੇ ਦਾ ਖਤਰਾ ਹੀ ਏ।
ਬਿਲਕੁਲ, ਜਾਨ ਜੋਖਿਮ 'ਚ ਪਾ ਕੇ ਤੁਸੀਂ ਜਿਹੜਾ ਕਿ ਸਤਲੁਜ ਨਦੀ ਪਾਰ ਕਰਦੇ ਹੋ ਆਪਣੇ ਘਰ ਔਰ ਆਪਣੀ ਮੰਜ਼ਿਲ ਤੇ ਜਾਣ ਲਈ।
ਹਾਂਜੀ। ਹਾਂਜੀ। ਹਾਂ, ਕੋਈ ਪਤਾ ਨਹੀਂ ਵੀ ਕਿਹ ਟਾਈਮ ਬੇੜੀ ਨੇ ਉਲਟ ਜਾਣਾ ਹੈ, ਨਿਸ਼ਕਾਨ ਹੋ ਜਾਣਾ ਹੈ।
ਹਾਂ ਬਿਲਕੁਲ, ਇੱਕ ਮੈਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਤਾਂ ਉਹ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜੀ ਹੈ ਬੀਐਸਐਫ ਦੀ ਜਿਹੜੀਆਂ ਪੋਸਟਾਂ ਵੀ ਜਿਹੜੀਆਂ ਉਹ ਵੀ ਕਿੱਥੇ ਨਾ ਕਿੱਥੇ ਜਿਹੜੀ ਹੈ ਪਾਣੀ ਦੇ ਜਿਹੜੀ ਹੈ ਚਪੇਟ 'ਚ ਨਜ਼ਰ ਆ ਰਹੀਆਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਉਸ ਦੇ ਆਸ-ਪਾਸ ਜਿਹੜਾ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤਾਂ ਇਹ ਸਤਲੁਜ ਦਾ ਦ੍ਰਿਸ਼ ਹੈ, ਸਤਲੁਜ ਦਾ ਪਾਣੀ ਹੈ ਕਿਸ ਤਰ੍ਹਾਂ ਜਿਹੜਾ ਵੱਧਦਾ ਜਾ ਰਿਹਾ ਲਗਾਤਾਰ, ਜਿਹੜਾ ਪਾਣੀ ਦਾ ਬਹਾਵ ਜਿਹੜਾ ਵਧਣ ਦੇ ਨਾਲ ਔਰ ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ। ਔਰ ਇਹ ਜਿਹੜੇ ਲੋਕ ਇੱਥੇ ਖੜੇ ਸੀਗੇ, ਇਹਨਾਂ ਨੇ ਜਿਹੜਾ ਸਤਲੁਜ ਨਦੀ ਪਾਰ ਕਰਕੇ ਜਿਹੜਾ ਕਿ ਉਸ ਪਿੰਡ ਹੈ ਕਾਲੂ ਵਾਲਾ, ਸਾਡੇ ਨਾਲ ਜਿਹੜਾ ਸਤਲੁਜ ਨਦੀ ਦੇ ਵਿੱਚ ਜਿਹੜੇ ਮਲਾਹ ਨੇ ਜਿਹੜੀ ਬੇੜੀਆਂ ਲੈ ਕੇ ਜਾਂਦੇ ਨੇ, ਅਸੀਂ ਗੱਲਬਾਤ ਕਰਦੇ ਹਾਂ। ਬਾਬਾ, ਕੀ ਨਾਮ ਹੈ?
ਪਿਆਰਾ ਸਿੰਘ ਜੀ।
ਪਿਆਰਾ ਸਿੰਘ ਜੀ, ਮੈਂ ਦੇਖਿਆ ਕਿ ਤੁਸੀਂ ਬੇੜੀ ਜਿਹੜੀ ਪਾਰ ਲੈ ਕੇ ਜਾ ਰਹੇ ਹੋ, ਬੜੀ ਮੁਸ਼ਕਿਲ ਨਾਲ ਲੈ ਕੇ ਆਏ ਹੋ।
ਬਹੁਤ ਹੀ ਬੜੀ ਮੁਸ਼ਕਲ ਲੈ ਕੇ ਗਏ ਆ, ਛੇ ਸੱਤ ਬੰਦੇ ਹੀ ਲੈ ਕੇ ਗਏ ਆ, ਹੁਣ ਵਾਪਸੀ ਲੈ ਕੇ ਆਏ ਆ। ਤੇ ਪਹਿਲਾਂ ਘੱਟ ਤੋਂ ਘੱਟ ਕਿਲੋਮੀਟਰ ਛਿੱਕੇ ਰੱਸੇ ਨਾਲ ਲੈ ਕੇ ਜਾਣਾ ਹੈ।
ਉਥੋਂ ਫਿਰ ਪਾਰ ਲੈ ਕੇ ਜਾਣਾ, ਪਾਰੋਂ ਫਿਰ ਕੋਈ ਇਹ ਸਵਾਰੀ ਹੈ, ਬੜੀ ਮੁਸ਼ਕਲ ਨਾਲ ਲੈ ਕੇ ਆਈਦਾ, ਬੜੀ ਮੁਸ਼ਕਲ ਹੋ ਰਹੀ ਹੈ ਦਰਿਆ ਦੇ।
ਕਿੰਨੇ ਕੁ ਲੋਕ ਜਿਹੜਾ ਹੈ ਇਸ ਤੋਂ ਪਰਲੇ ਪਾਸੇ ਪਿੰਡ ਕਿਹੜਾ ਹੈ, ਔਰ ਕਿੰਨੇ ਕੁ ਲੋਕ ਹਜੇ ਵੀ ਉਸ ਪਾਣੀ ਚਪੇਟ 'ਚ ਹੈਗੇ?
ਪਾਣੀ ਚਪੇਟ ਜੀ ਘੱਟੋ ਘੱਟ ਦੋ ਢਾਈ ਸੌ ਘਰ ਹੈਗਾ ਜਿਹੜੇ ਵਿੱਚ ਚਪੇਟ ਦੇ ਵਿੱਚ ਆਇਆ ਵਿਚਾਲੇ ਦਰਿਆਵਾਂ ਦੇ। ਬੜੀ ਮੁਸੀਬਤ 'ਚ ਵਿਚਾਰੇ ਬੈਠੇ ਹਰ ਤਰ੍ਹਾਂ ਪਰੇਸ਼ਾਨ।
ਉਹ ਕਿਹੜਾ ਪਿੰਡ ਹੈ, ਕਿਹੜਾ ਪਿੰਡ ਹੈ?
ਕਾਲੂ ਵਾਲਾ ਜੀ। ਹਾਂਜੀ।
ਤਾਂ ਕਿ ਹਜੇ ਲੋਕ ਉੱਥੇ ਅ, ਉਹਨਾਂ ਨੂੰ ਜਿਹੜਾ ਰਾਸ਼ਨ ਪਾਣੀ ਹੈ ਅ, ਜਾਂ ਹੋਰ ਸਮਾਨ ਸਮੱਗਰੀ ਹੈ, ਉਹ ਪਹੁੰਚ ਰਿਹਾ?
ਨਹੀਂ ਜੀ, ਕੋਈ ਵਿਚਾਰੇ ਕਿ ਥੋੜਾ ਬੜਾ ਕਰੇ ਗੁਜ਼ਾਰਾ ਕਿਵੇਂ ਔਖਾ ਹੀ ਕਰਦੇ ਵਾ, ਜਿਹਨੂੰ ਸੌਦਾ ਪਤਾ ਹਰ ਕੀ ਰਸਤ ਦੀ ਰੋਜ਼ ਦੀ ਘਰਾਂ ਦੀ ਜ਼ਰੂਰਤਾਂ ਹੁੰਦੀਆਂ ਹਰ ਇੱਕ ਚੀਜ਼ ਦੀਆਂ, ਮੁਸ਼ਕਲਾਂ ਤਾਂ ਬੜੇ ਬਹੁਤ ਔਖੇ ਨੇ ਵਿਚਾਰੇ, ਕੀ ਕਰ ਸਕਦੇ।
ਕੋਈ ਮੈਡੀਕਲ ਫੈਸਿਲਿਟੀ ਦੀ ਗੱਲ ਕੀਤੀ ਜਾਏ, ਉਸ ਪਿੰਡ ਦੇ ਵਿੱਚ ਹਜੇ ਤੱਕ ਕੋਈ ਮੈਡੀਕਲ ਫੈਸਿਲਿਟੀ
ਨਹੀਂ, ਮੈਡੀਕਲ ਜੀ ਨਹੀਂ ਪਹੁੰਚਿਆ ਕੋਈ ਵੀ ਅਜੇ ਤੱਕ ਨਹੀਂ ਪਹੁੰਚਿਆ।
ਨਹੀਂ ਪਹੁੰਚੀ?
ਅਸੀਂ ਰੋਜ਼ ਇੱਥੇ ਰਹੀਦਾ ਬੇੜੀ ਤੇ, ਸਾਡਾ ਕੰਮ ਹੀ ਬੇੜੀ ਤੇ, ਕਿ ਬੱਚੇ ਪਾ ਹੁਣ ਬੱਚੇ ਪੜ੍ਹਾਈ ਤੇ ਉਹ ਔਖਾ ਹੋ ਗਿਆ ਉਹਨਾਂ ਕੰਮ, ਜੇ ਪੜ੍ਹ ਸਕਦੇ ਉਹ ਵੀ ਨਹੀਂ ਆ ਸਕਦੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਆਇਆ ਤੁਹਾਡੀ ਪਤਾ ਲੈਣ ਵਾਸਤੇ, ਯਾਰ ਪਾਣੀ ਵੱਧ ਰਿਹਾ ਹੈ, ਜ਼ਮੀਨਾਂ ਰੁੜ ਰਹੀਆਂ?
ਪਤਾ ਜੀ, ਪਤਾ ਇਹ ਕਿੰਨੇ ਸਾਡਾ ਪਤਾ ਲੈਣਾ ਕਿ ਪਾਣੀ ਆ ਪਿਛਲੇ ਸਾਲ, ਉਹ ਇਸ ਤੋਂ ਪਿਛਲੇ ਸਾਲ ਜਿਹੜਾ ਉਦੋਂ ਉਦੋਂ ਨੁਕਸਾਨ ਵੀ ਫਲ ਆਏ ਤੇ ਕਿ ਪੁੱਛਿਆ ਨਹੀਂ ਕਿੰਨੇ ਪ੍ਰਸ਼ਾਸਨ ਨੇ, ਕਿੰਨੇ ਪੁੱਛਣਾ ਸਾਨੂੰ।
ਦੋ ਹਜ਼ਾਰ ਤੇਈ ਦੇ ਜ਼ਖਮ ਜਿਹੜੇ ਹਜੇ ਵੀ ਜਿਹੜੇ ਹਰੇ ਨੇ, ਸੁੱਕੇ ਨਹੀਂ ਸੀਗੇ, ਤਾਂ ਪੱਚੀ ਵਾਲਾ ਫਿਰ ਪਾਣੀ ਆ ਗਿਆ, ਕਿਸੇ ਨੇ ਸਾਰ ਨਹੀਂ ਲਿੱਤੀ।
ਅਜੇ ਵੀ ਕਰਜ਼ਿਆਂ ਅਜੇ ਤੱਕ ਕਰਜ਼ਿਆਂ ਦਾ ਦਬਾਊ ਨੇ ਵੀ ਇਹ ਕਿ ਮੀਂਹ ਦੀ ਚੱਲ ਮਾੜੀ ਵੀ ਫਸਲ ਬਚੂਗੀ, ਉਹ ਵੀ ਮੀਂਹ ਦੇ ਲੈ ਚੁੱਕੀ ਜਿਹੜੀ ਦਰਿਆਵਾਂ ਦੇ ਨਾਲ ਨਾਲ ਪੈਲੀਆਂ ਕੋਈ ਡਿੱਗੀ ਜਾਂਦੀ ਤੇ ਦੇਖੀ ਜਾਂਦੇ ਮਣੇ ਮਣੇ ਕਿੰਨਾ ਨੁਕਸਾਨ, ਪਹਾੜ ਡਿੱਗੀ ਖੰਮਾਂ ਦੇ ਵਿੱਚ ਥੱਲੇ ਜ਼ਮੀਨ ਖਿੱਚੀ ਜਾਂਦਾ ਦਰਿਆ। ਹਾਂ, ਤੇ ਕੋਈ ਝੋਨੇ ਵਿੱਚ ਡੁੱਬੇ ਪਏ ਨੇ ਸਾਰੇ ਗਰੀਬ। ਮਿਹਨਤ ਰੱਖਦਾ ਵੀ ਜੇ ਸਾਰਾ ਆਉਂਦਾ ਜ਼ਿਮੀਂਦਾਰ ਨੂੰ ਵੀ ਚੱਲ ਕੋਈ ਚਾਰ ਮਣ ਹੋਏ ਤਾਂ ਕਰਜ਼ੇ ਤੋਂ ਬਚਾਉਂਦਾ, ਜਾਂ ਬੱਚਿਆਂ ਦੇ ਵਿਆਹ ਸ਼ਾਦੀਆਂ ਕਰਨੀਆਂ, ਕਈ ਮਜਬੂਰੀਆਂ ਘਰਾਂ ਦੀਆਂ ਹੁੰਦੀਆਂ ਜੀ। ਹੁਣ ਜਦੋਂ ਇਹ ਪਾਣੀ ਦੇ ਮਾਰਾਂ ਦੇ ਵਿੱਚ ਰਹੇ ਤੇ ਕੰਮ ਔਖਾ ਹੋ ਜਾਣਾ, ਬੱਚੇ ਵਿਆਹਣੇ ਵੀ ਔਖੇ ਹੋ ਜਾਣੇ ਸਾਨੂੰ।
ਹਾਂ, ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਦੀ ਅਹ, ਜਿਹੜੀ ਚਿੰਤਾ ਕਿਸ ਤਰ੍ਹਾਂ ਜਿਹੜੀ ਹੈ ਝਲਕਦੀ ਹੋਈ ਨਜ਼ਰ ਆ ਰਹੀ ਹੈ। ਕਿਸਾਨ ਜਿਹੜੀ ਹੈ ਦੱਸ ਰਹੇ ਨੇ ਕਿ ਵੀ ਜਿਹੜੀ ਹੈ ਦੋ ਹਜ਼ਾਰ ਤੇਈ ਦੇ ਜਿਹੜੇ ਜ਼ਖਮ ਹਜੇ ਅਹ, ਭਰੇ ਨਹੀਂ ਸੀਗੇ ਕਿ ਜਿਹੜੇ ਹੈ ਦੋ ਹਜ਼ਾਰ ਪੱਚੀ ਦੇ ਜਿਹੜੀ ਹੈ ਫਿਰ ਇੱਕ ਵਾਰੀ ਪਾਣੀ ਆਉਣ ਦੇ ਨਾਲ ਜ਼ਮੀਨਾਂ ਜਿਹੜੀਆਂ ਅਹ, ਝੋਨੇ ਦੀ ਫਸਲ ਬੀਜੀ ਹੋਈ ਸੀਗੀ, ਉਹ ਜਿਹੜੀ ਹੈ ਲਗਾਤਾਰ ਜਿਹੜੀ ਨਸ਼ਟ ਹੋ ਰਹੀ ਕਿ ਪਾਣੀ ਦੇ ਤੇਜ਼ ਬਹਾਵ ਦੇ ਨਾਲ ਜਿਹੜੀ ਹੈ ਜ਼ਮੀਨਾਂ ਉਹ ਖੁਰਦੀਆਂ ਜਾਂਦੀਆਂ, ਥੱਲੋਂ ਖੁਰਦੀਆਂ ਖੁਰਦੀਆਂ ਜਿਹੜਾ ਹੈ ਸਾਰਾ ਅਹ, ਜਿਹੜਾ ਝੋਨੇ ਦੀ ਫਸਲ ਹੈ ਉਹ ਪਾਣੀ ਵਿੱਚ ਜਿਹੜੀ ਹੈ ਬਹਿੰਦੀ ਜਾ ਰਹੀ ਹੈ। ਤਾਂ ਹੁਣ ਨਾ ਤਾਂ ਕੋਈ ਪ੍ਰਸ਼ਾਸਨ ਇੱਥੇ ਪਹੁੰਚਿਆ ਹੈ, ਤਾਂ ਦੂਜੇ ਪਾਸੇ ਦੱਸਦੇ ਹੈ ਕਿ ਮੇਰੇ ਪਿੱਛੇ ਇਸ ਤੋਂ ਪਰਲੇ ਪਾਸੇ ਜੇ ਦੱਸਿਆ ਜਾ ਰਿਹਾ ਹੈ ਕਿ ਕਾਲੂ ਵਾਲਾ ਪਿੰਡ ਹੈ, ਜਿਹੜਾ ਕਿ ਦੋ ਤਰਫ ਤੋਂ ਜਿਹੜੇ ਤਿੰਨ ਤਰਫ ਤੋਂ ਜੇ ਗੱਲ ਕੀਤੀ ਹੈ ਸਤਲੁਜ ਨਦੀ ਦੇ ਕਿਨਾਰੇ ਤੇ ਹੈ, ਔਰ ਜਿਹੜਾ ਚੌਥਾ ਪਾਸਾ ਜਿਹੜਾ ਹੈਗਾ ਹੈ, ਉਹ ਕੰਡਿਆਲੀ ਤਾਰ ਹੈ, ਔਰ ਚਾਰੋਂ ਪਾਸੇ ਜਿਹੜਾ ਘਿਰਿਆ ਹੈ ਪਾਣੀ ਦੇ ਨਾਲ, ਜਿਵੇਂ ਇਹਨਾਂ ਦਾ ਦੱਸਣ ਦੇ ਮੁਤਾਬਕ। ਔਰ ਉੱਥੇ ਨਾ ਤਾਂ ਹਜੇ ਤੱਕ ਕੋਈ ਰਾਸ਼ਨ ਦੀ ਸਮੱਗਰੀ ਪਹੁੰਚੀ ਹੈ, ਨਾ ਮੈਡੀਕਲ ਫੈਸਿਲਿਟੀ ਪਹੁੰਚੀ ਹੈ। ਤਾਂ ਸਰਕਾਰ ਦੇ ਦਾਅਵੇ ਤਾਂ ਬੜੇ ਕੀਤੇ ਜਾ ਰਹੇ ਆ, ਪਰ ਇਹਨਾਂ ਦੇ ਕਹਿਣ ਦੇ ਮੁਤਾਬਕ ਉਹ ਦਾਅਵੇ ਕਿਤੇ ਨਾ ਕਿਤੇ ਜਿਹੜੇ ਹਵਾ ਹਵਾਈ ਹੁੰਦੇ ਨਜ਼ਰ ਹੈ। ਜ਼ਰੂਰਤ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ, ਕਿਉਂਕਿ ਪਾਣੀ ਦਾ ਬਹਾਵ ਜਿਸ ਤਰ੍ਹਾਂ ਲਗਾਤਾਰ ਵੱਧ ਰਿਹਾ ਹੈ, ਤਾਂ ਇਹਨਾਂ ਦੀ ਜਿਹੜੀਆਂ ਸਹੂਲਤਾਂ ਨੂੰ ਜਿਹੜਾ ਸੌਖਾ ਕਰਨ ਦੇ ਲਈ ਇੱਥੇ ਪ੍ਰਸ਼ਾਸਨ ਜਾਂ ਪੱਕੇ ਮਲਾਹ ਜਾਂ ਪੱਕੀ ਬੇੜੀਆਂ ਇੱਥੇ ਬੋਟ ਬੇੜੀਆਂ ਭੇਜੀਆਂ ਜਾਣ, ਤਾਂ ਕਿ ਲੋਕਾਂ ਦੀ ਆਉਣ ਜਾਣ ਦੀ ਸੁਵਿਧਾਵਾਂ ਲਈ ਜਿਹੜੇ ਹੈ ਇਹਨਾਂ ਨੂੰ ਮੁਸ਼ਕਲਾਂ ਕਿਸੇ ਤੱਕ ਨਾ ਆ ਸਕਣ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਜਗਦੀਸ਼ ਕੁਮਾਰ, ਐਨਆਰਆਈ ਟੀਵੀ।